ਕਵਲ ਦੀ ਵੀ ਨਾ ਹੱਦ ਹੀ ਮੁੱਕ ਗਈ ਆ। ਦੱਸ, ਕੁੜੀ ਨੇ ਆਪਣਾ ਹੋਮਵਰਕ ਕਰਨਾ ਵਾ, ਇਹਨੇ ਕਿਹੜਾ ਰੌਲਾ ਪਾਉਣਾ ਸੀ, ਤੇ ਇੱਕ ਪਾਸੇ ਬੈਠੀ ਬੈਠੀ ਕਰ ਲੈਂਦੀ।
ਤੇ ਹੋਰ ਧੀਏ, ਏਦਾਂ ਕਰੇ ਵੀ ਆਪਣੇ ਮਾਂ ਪਿਓ ਨੂੰ ਆਖੇ ਪੈਟਰੋਲ ਪੰਪ ਮੈਨੂੰ ਖੋਲ ਦਿਓ।
ਮੰਮੀ, ਇਹਦੇ ਵਿੱਚ ਉਹਦੇ ਮਾਂ ਪਿਓ ਦਾ ਕੀ ਕਸੂਰ ਆ?
ਕਹਿ ਤੇ ਮੈਂ ਦਿੱਤਾ ਨਾ, ਦੋ ਦਿਨ ਹੀ ਕੰਮ ਕਰਾਂਗੀ, ਬਾਅਦ ਚ ਫੇਰ ਇਦਾਂ ਹੀ ਕਰਨਾ ਵਾ, ਫੇਰ ਆਪੇ ਪੱਕੀਆਂ ਪਕਾਈਆਂ ਖਾਇਆ ਕਰਾਂਗੀ ਵਿਹਲੀ।
ਮੰਮੀ, ਤੁਸੀਂ ਇੱਥੇ ਬੈਠੇ ਹੋ ਤੇ ਮੈਂ ਤੁਹਾਨੂੰ ਥੱਲੇ ਲੱਭ ਕੇ ਆਈ ਆ।
ਕੀ ਆਖਣਾ ਸੀ ਮੈਨੂੰ?
ਮੈਨੂੰ ਸਾਹਿਲ ਦੇ ਪਾਪਾ ਵੀ ਨਹੀਂ ਕਿਤੇ ਲੱਭਣ ਡੇ, ਉਹੀ ਮੈਂ ਤੁਹਾਨੂੰ ਪੁੱਛਣ ਆਈ ਹਾਂ ਵੀ ਕਿੱਥੇ ਨੇ।
ਉਹ ਤੇ ਮਿਸਤਰੀਆਂ ਨੇ ਘਲਾਇਆ ਉਹਨੂੰ, ਕੰਮ ਸੀ ਕੋਈ ਤੇ ਉਹਨਾਂ ਦੇ ਬਾਰੇ ਗਿਆ ਵਾ।
ਅੱਛਾ, ਮਿਸਤਰੀ ਵੀ ਖਲੋਣ ਨਹੀਂ ਦਿੰਦੇ ਹੈਗੇ, ਕਦੀ ਕੋਈ ਚੀਜ਼ ਲੈ ਆਓ ਤੇ ਕਦੀ ਕੋਈ ਚੀਜ਼ ਲੈ ਆਓ।
ਆਹੋ, ਮੈਂ ਤੇ ਅੱਗੇ ਆਖਣ ਡਈ ਆ ਵੀ ਮਿਸਤਰੀ ਲਾ ਤੇ ਲਏ ਨੇ, ਪਰ ਮੁੰਡੇ ਨੂੰ ਖਲੋਣ ਨਹੀਂ ਦਿੰਦੇ। ਆਹ ਚੀਜ਼ ਮੁੱਕ ਗਈ, ਆਹ ਲੈ ਆ, ਆਹ ਮੁੱਕ ਗਈ, ਆਹ ਲੈ ਆ, ਉਹ ਤੇ ਖੱਪ ਹੀ ਚੱਲਿਆ ਵਾ ਉਹਨਾਂ ਦੇ ਮਗਰ ਮਗਰ।
ਉਹੀ ਕਿ ਤੇ ਮੈਂ ਐਵੇਂ ਹੀ ਉਹਨਾਂ ਤੇ ਗੁੱਸਾ ਕਰਦੀ ਰਹਿੰਦੀ ਆ ਵੀ ਉਹ ਮੇਰੇ ਆਖੇ ਨਹੀਂ ਲੱਗਦੇ ਹੈਗੇ ਤੇ ਮੇਰੇ ਲਾਗੋਂ ਕੁਛ ਕਰਾਉਂਦੇ ਨਹੀਂ ਹੈਗੇ।
ਆਹ ਤੈਨੂੰ ਪਤਾ ਤੇ ਹੈ ਹੀ ਆ ਵੀ ਜਿੱਦਣ ਦੇ ਲੱਗੇ ਨੇ ਇਹੋ ਕੁਛ ਹੀ ਹੋਣ ਡਿਆ, ਕਦੀ ਸਾਨੂੰ ਤੇਲ ਲਿਆ ਦੇ, ਕਦੀ ਸਾਨੂੰ ਉਹ ਲਿਆ ਦੇ, ਕਦੀ ਉਹ ਲਿਆ ਦੇ, ਤੇ ਕਿਉਂ, ਕੋਈ ਕੰਮ ਸੀ?
ਆਹੋ ਮੰਮੀ, ਕੱਲ ਨਾ ਮੇਰੇ ਮੰਮੀ ਡੈਡੀ ਨੇ ਆਉਣਾ ਵਾ।
ਅੱਛਾ।
ਹਾਂ, ਤੇ ਨਾਲ ਚਾਚਾ ਜੀ ਹੁਣਾਂ ਨੇ ਵੀ ਆਉਣਾ ਜੀ।
ਅੱਛਾ, ਫੋਨ ਆਇਆ ਵਾ?
ਹਾਂ, ਮੈਨੂੰ ਫੋਨ ਆਇਆ ਤੇ ਉਹੀ ਮੈਂ ਕਵਲ ਨਾਲ ਗੱਲ ਕੀਤੀ। ਮੈਂ ਕਿਹਾ ਕਵਲ, ਵੀ ਮੇਰੇ ਨਾ ਮੰਮੀ ਡੈਡੀ ਨੇ ਆਉਣਾ ਵਾ ਤੇ ਉਹ ਸੋਫਿਆਂ ਦੇ ਉੱਤੋਂ ਕਵਰ ਲਾਹ ਦੇ। ਤੇ ਕਹਿੰਦੀ ਦੀਦੀ ਕੋਈ ਨਹੀਂ, ਮੈਂ ਨਹੀਂ ਲਾਉਣਾ ਹੈਗਾ, ਮੇਰੇ ਖਰਾਬ ਹੋ ਜਾਣੇ ਆ ਤੇ ਤੂੰ ਆਪਣੇ ਕਮਰੇ 'ਚ ਬਿਠਾ ਲਿਓ। ਤੇ ਮੈਂ ਕਿਹਾ ਵੀ ਕਵਲ, ਜੇ ਇਕੱਲੇ ਮੇਰੇ ਮੰਮੀ ਡੈਡੀ ਨੇ ਆਉਣਾ ਹੁੰਦਾ ਨਾ ਤੇ ਗੱਲ ਵੱਖ ਸੀ, ਤੇ ਹੁਣ ਤੇ ਮੇਰੇ ਚਾਚਾ ਚਾਚੀ ਜੀ ਨੇ ਆਉਣਾ ਵਾ ਤੇ ਫਿਰ ਮੰਮੀ ਬੁਰੇ ਲੱਗੀਦਾ ਵਾ।
ਆਹੋ, ਇਹ ਤੇ ਫਿਰ ਗੱਲ ਤੇਰੀ ਸੰਦੀਪ ਠੀਕ ਹੈ, ਜੇ ਮੰਮੀ ਡੈਡੀ ਨੇ ਆਉਣਾ ਹੋਵੇ ਤਾਂ ਹੋਰ ਗੱਲ ਹੁੰਦੀ ਵੀ ਚੱਲ ਕੋਈ ਨਹੀਂ, ਧੀ ਦਾ ਘਰ ਵਾ ਤੇ ਨਾਲ ਉਹਨਾਂ ਵੀ ਆਉਣਾ, ਤੇ ਸਕੂਲ ਉਹਨਾਂ ਨੇ ਫਿਰ ਇਹ ਵੀ ਆਖਣਾ ਵਾ ਵੀ ਜਦੋਂ ਸੋਫੇ ਹੈਗੇ ਨੇ ਘਰ ਤੇ ਫੇਰ ਕੀ ਗੱਲ ਹੈ।
ਉਹੀ ਤੇ ਮੈਨੂੰ ਹੁਣ ਹੋਰ ਤਰ੍ਹਾਂ ਹੀ ਹੋਣ ਡਿਆ ਵਾ, ਕਵਲ ਨੇ ਇੰਨੀ ਗੱਲ ਕਹਿਤੀ ਤੇ ਮੈਂ ਤੇ ਇਹੋ ਹੀ ਉਹਨਾਂ ਨਾਲ ਸਲਾਹ ਕਰਨੀ ਸੀ ਵੀ ਦੱਸੋ ਹੁਣ ਉਹਨਾਂ ਨੇ ਜਵਾਬ ਨਾ ਦੇ ਦਈਏ ਵੀ ਮਿਸਤਰੀ ਲੱਗੇ ਆ ਤੇ ਬਾਅਦ 'ਚ ਆ ਜਿਓ।
ਤੇ ਕਵਲ ਨੇ ਕੀ ਆਖਿਆ?
ਤੁਹਾਨੂੰ ਦੱਸਣ ਤੇ ਡਈ ਆ, ਉਹ ਕਹਿ ਡਈ ਮੈਂ ਨਹੀਂ ਉੱਤੋਂ ਕਵਰ ਲਾਉਣੇ ਹੈਗੇ।
ਲੈ ਦੱਸ, ਤੇ ਉਹਨਾਂ ਦਾ ਕੀ ਘਾਸ ਚੱਲਿਆ ਵਾ? ਕਵਲ ਹੀ ਐਵੇਂ ਸ਼ਦਾਈਆਂ ਵਾਲੀਆਂ ਗੱਲਾਂ ਕਰਦੀ ਹੈ। ਕਾਹਦੇ ਵਾਸਤੇ ਆਂਦੇ ਨੇ ਫਿਰ? ਇਹਨਾਂ ਨੂੰ ਵੇਖਣ ਲਈ ਆਂਦਾ ਵਾ?
ਮੈਂ ਉਹਦੇ ਨਾਲ ਇਹ ਵੀ ਗੱਲ ਕਰਨ ਡਈ ਹਾਂ, ਮੈਂ ਕਿਹਾ ਮਿਸਤਰੀਆਂ ਨੂੰ ਨਾ ਆਪਾਂ ਅੱਜ ਕਹਿਣਾ ਵਾ ਵੀ ਤੁਸੀਂ ਨਾ ਸਵੇਰੇ ਵੀ ਨਾ ਆਇਓ ਤੇ ਪਰਸੋਂ ਵੀ ਨਾ ਆਇਓ। ਤੇ ਮੈਂ ਕਿਹਾ ਭਲਾ ਕਾਹਦਾ ਘੱਟਾ ਪੈਣਾ ਵਾ, ਸਫਾਈ ਆਪਾਂ ਕਰ ਲੈਣੀ ਆ ਤੇ ਤੇਰੇ ਸੋਫੇ ਨਾਲ ਕੀ ਵਿਗੜਨਾ ਵਾ। ਪਰ ਮੰਮੀ, ਉਹ ਤੇ ਉਹ ਗੱਲ ਤੇ ਆਉਂਦੀ ਨਹੀਂ ਹੈਗੀ।
ਸੰਦੀਪ, ਇਹਨੇ ਚੀਜ਼ਾਂ ਕੀ ਲੈਣੀਆਂ, ਇਹਨੇ ਤੇ ਸਾਡੀ ਜਾਨ ਸੁੱਕਣੇ ਪਾਈ ਹੈ। ਚਲੋ ਆਪਣੇ ਤੇ ਇਹਨਾਂ ਨੇ ਕਹਿ ਲਿਆ ਵੀ ਨਾ ਬਹਿਓ ਤੇ ਨਾ ਵੇਖਿਓ ਇਹਨਾਂ ਵੱਲ, ਤੇ ਕੋਈ ਭੈਣ ਭਰਾ ਆਏ ਫਿਰ ਤੇ ਬੰਦਾ ਬੁਰਾ ਲੱਗਦਾ ਨਾ। ਇਸ ਗੱਲ ਨਾਲ ਨਾ ਹੀ ਲਿਆਉਂਦੀ ਜੇ ਇਹਨਾਂ ਚੀਜ਼ਾਂ ਦਾ ਮਾਣ ਕਰਨਾ ਸੀ ਇਹਨੇ ਤੇ।
ਉਹੀ ਤੇ ਮੈਂ ਸੋਚਣ ਡਈ ਆ।
ਜੇ ਤੂੰ ਆਖੇ ਨਾ ਤਾਂ ਬੁਰਿਆਂ ਲੱਗੀਦਾ, ਆਖਣਾ ਦਰਾਣੀ ਜਠਾਣੀ ਨੇ। ਇਸ ਗੱਲ ਦੇ ਵਿੱਚ ਫਿਰ ਮੈਂ ਵੀ ਔਖੀ ਆ। ਇਹ ਤੇ ਚੀਜ਼ਾਂ ਵਰਤਣ ਵਾਸਤੇ ਹੁੰਦੀਆਂ ਨੇ, ਇਹਨਾਂ ਨੂੰ ਵੇਖ ਕੇ ਤੇ ਰੱਜ ਲਿਆ ਕਰੇ ਫਿਰ।
ਆਹੋ ਮੰਮੀ, ਆਪਣੇ ਵਾਰੀ ਤੇ ਝੱਟ ਅੱਗੇ ਹੋ ਜਾਂਦੀ ਆ ਵੀ ਮੈਨੂੰ ਆਹ ਵੀ ਚਾਹੀਦਾ ਤੇ ਆਹ ਵੀ ਚਾਹੀਦਾ ਵਾ, ਤੇ ਜਦੋਂ ਅਸੀਂ ਇਹਦੀਆਂ ਚੀਜ਼ਾਂ ਵਰਤਦੇ ਆ ਨਾ, ਫੇਰ ਇਹਨੂੰ ਗੁੱਸਾ ਲੱਗਦਾ ਵਾ।
ਸੰਦੀਪ, ਦਫਾ ਕਰ, ਇਸ ਗੱਲ ਤੇ ਮਿੱਟੀ ਪਾ। ਇਹਨੂੰ ਕਦੀ ਪਤਾ ਹੀ ਨਹੀਂ ਹੈਗਾ ਕਿ ਬੰਦੇ ਬੰਦੇ ਦੀ ਲੋੜ ਪੈ ਜਾਂਦੀ ਕਿਸੇ ਵੇਲੇ।
ਮੈਨੂੰ ਤੇ ਇਹ ਸਮਝ ਨਹੀਂ ਲੱਗਦੀ ਹੈਗੀ ਵੀ ਚੀਜ਼ਾਂ ਨਾਲ ਆਪਾਂ ਗੱਲਾਂ ਕਰਨੀਆਂ ਵਾ ਕਿ ਜਾਂ ਚੀਜ਼ਾਂ ਨੂੰ ਆਪਾਂ ਚੱਟਣਾ ਵਾ। ਮੰਮੀ, ਇਹ ਤੇ ਇੱਕ ਚੀਜ਼ ਵਰਤਣ ਵਾਸਤੇ ਹੁੰਦੀ ਆ, ਇਹਦਾ ਮਤਲਬ ਇਹ ਥੋੜਾ ਵੀ ਆਪਾਂ ਹੰਕਾਰ ਕਰਦੇ ਰਵਾਂਗੇ ਤੇ ਮਾਣ ਕਰਦੇ ਰਵਾਂਗੇ ਕਿ ਆਹ ਮੇਰੀ ਚੀਜ਼ ਆ, ਮੇਰੀ ਚੀਜ਼ ਆ।
ਤੇ ਮੇਰੀ ਗੱਲ ਸੁਣ, ਜਦੋਂ ਇਹ ਚੀਜ਼ ਵਰਤੇਗੀ, ਖਰਾਬ ਹੋ ਜਾਏਗੀ, ਫੇਰ ਆਖਣਾ ਇਹ ਬਣਾਉਣਾ।
ਤੇ ਫਿਰ ਅਸੀਂ ਬਣਾਉਂਦੇ ਆ, ਉਹ ਵਾਸ਼ਿੰਗ ਮਸ਼ੀਨ ਅਸੀਂ ਬਣਾਈ ਸੀ। ਨਾਲੇ ਬੰਦਾ ਪੁੱਛੇ, ਜੇ ਇਹਨੂੰ ਇੰਨਾ ਹੀ ਮਾਣ ਆ ਤੇ ਫਿਰ ਲਾਈਟ ਦਾ ਬਿੱਲ ਵੀ ਪਿੱਛੋਂ ਹੀ ਲੈ ਕੇ ਆਇਆ ਕਰੇ, ਉਹ ਕਿਉਂ ਨਹੀਂ ਲੈ ਕੇ ਆਉਂਦੀ ਹੈਗੀ?
ਸੰਦੀਪ, ਗੱਲਾਂ ਤੇ ਬੜੀਆਂ ਨੇ ਕਰਨ ਨੂੰ, ਪਰ ਜਿਹੜੇ ਬੰਦੇ ਦਾ ਦਿਮਾਗ ਹੀ ਹੈ ਨਹੀਂ, ਉਹਨੂੰ ਆਖਣਾ ਕੀ ਏ, ਉਹਦਾ ਆ ਹੈ ਨਹੀਂਗਾ। ਦਫਾ ਕਰ ਇਸ ਗੱਲ ਨੂੰ।
ਹੈ ਹੀ ਨਹੀਂ ਆ ਤੇ ਉਧਰ ਮੰਮੀ ਆਪਣੇ ਵਾਰੀ ਇਹਨੇ ਝੱਟ ਹੀ ਕਹਿਤਾ ਸੀ ਵੀ ਜੇ ਮੇਰੇ ਮੋਟਰਸਾਈਕਲ ਤੇ ਦਵਾਈ ਲੈਣ ਜਾਣਾ ਵਾ ਨਾ ਤੇ ਮੈਨੂੰ ਚਾਹ ਬਣਾ ਕੇ ਦੇ ਕੇ ਜਾ। ਤੇ ਭਲਾ ਮੈਂ ਦਵਾਈ ਇਦਾਂ ਹੀ ਲੈ ਆਉਣੀ ਸੀ? ਉਹਦੇ ਵਿੱਚ ਅਕਸਰ ਤੇਲ ਪਿਆ ਵਾ ਤੇ ਫੇਰ ਹੀ ਲੈ ਕੇ ਆਈ ਆ ਨਾ। ਉਹ ਮੋਟਰਸਾਈਕਲ ਵੀ ਤੇਲ ਨਾਲ ਚੱਲਦਾ ਵਾ, ਪਾਣੀ ਨਾਲ ਥੋੜਾ ਚੱਲਦਾ ਵਾ।
ਤੇ ਹੋਰ ਧੀਏ, ਏਦਾਂ ਕਰੇ ਵੀ ਆਪਣੇ ਮਾਂ ਪਿਓ ਨੂੰ ਆਖੇ ਪੈਟਰੋਲ ਪੰਪ ਮੈਨੂੰ ਖੋਲ ਦੋ।
ਮੰਮੀ, ਇਹਦੇ ਵਿੱਚ ਉਹਦੇ ਮਾਂ ਪਿਓ ਦਾ ਕੀ ਕਸੂਰ ਆ? ਤੁਹਾਨੂੰ ਮੈਂ ਅੱਗੇ ਵੀ ਕਿਹਾ, ਮਾਂ ਪਿਓ ਤੇ ਚੱਲ ਆਪਣੀ ਧੀਆਂ ਨੂੰ ਦਿੰਦੇ ਹੀ ਹੁੰਦੇ ਆ, ਕਸੂਰ ਤੇ ਸਾਰਾ ਕਵਲ ਦਾ ਵਾ। ਤੁਹਾਡੀ ਗੱਲ ਸੁਣੋ, ਇਹਦਾ ਦਿਮਾਗ ਹੀ ਨਹੀਂ ਹੈਗਾ। ਲੱਗਦੇ ਸਾਹਿਲ ਦੇ ਪਾਪਾ ਆ ਗਿਆ, ਆ ਜਾਓ ਮੰਮੀ, ਚੱਲੀਏ।
ਚਲੋ। ਸੰਦੀਪ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ।
ਮੰਮੀ, ਇਦਾਂ ਦੀਆਂ ਨਾ ਕਰਾਂ ਤੇ ਹੋਰ ਦੱਸੋ ਕਿੱਦਾਂ ਦੀਆਂ ਕਰਾਂ? ਤੁਹਾਨੂੰ ਪਤਾ ਹੀ ਹੈ ਜਿੱਦਾਂ ਦੀ ਤੁਹਾਡੀ ਨੂੰਹ ਆ ਨਿੱਕੀ, ਉਦੋਂ ਮੇਰੇ ਚਾਚਾ ਜੀ ਹੁਣਾਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਵਾਤੀ। ਤੇ ਕੱਲ ਜੇ ਆਪਾਂ ਮੋਟਰਸਾਈਕਲ ਮੰਗਿਆ ਨਾ ਤੇ ਲਾਗੇ ਆਂਟੀ ਵੀ ਖਲੋਤੇ ਸੀ ਤੇ ਅੱਗੋਂ ਸਾਫ਼ ਹੀ ਮਨਾ ਕਰਤਾ, ਕਹਿੰਦੀ ਨਹੀਂ ਮੋਟਰਸਾਈਕਲ ਮਿਲਣਾ ਹੈਗਾ, ਇਦਾਂ ਹੀ ਜਾਓ।
ਆਹੋ, ਇਹ ਤੇ ਗੱਲ ਹੈਗੀ, ਜਦੋਂ ਕਿਸੇ ਦੇ ਹੁੰਦੇ ਬੇਇੱਜ਼ਤੀ ਹੋਏ ਤੇ ਫਿਰ ਕੀ ਜਿਉਣਾ ਹੁੰਦਾ।
ਤੇ ਮੰਮੀ, ਮੇਰੇ ਕੋਲ ਨਹੀਂ ਜੀ ਹੋਰ ਬਰਦਾਸ਼ਤ ਹੁੰਦਾ, ਜਿੱਦਾਂ ਵੀ ਆ ਮੈਂ ਵੱਖ ਹੋਣਾ ਜੀ ਬਸ। ਹੁਣ ਇਹ ਆਪਣਾ ਸਮਾਨ ਲੈ ਕੇ ਤੇ ਵੱਖ ਹੋ ਜੇ ਤੇ ਜਿੰਨਾ ਕੁ ਮੇਰਾ ਹੈਗਾ ਵਾ ਨਾ, ਮੈਂ ਲੈ ਕੇ ਵੱਖ ਹੋ ਜਾਂਦੀ ਆ, ਕੋਈ ਗੱਲ ਨਹੀਂ, ਸਾਡੇ ਪਰਮਾਤਮਾ ਦਿਨ ਕੱਟਣ ਵਾਲਾ ਵਾ।
ਆਹੋ, ਉਹ ਤੇ ਗੱਲ ਹੈਗੀ ਏ। ਮੇਰੀ ਗੱਲ ਸੁਣ, ਸਮਾਨ ਤੇ ਮਾਣ ਨਹੀਂ ਕਰੀਦਾ ਹੁੰਦਾ। ਇਹ ਤੇ ਆਂਦੇ ਨੇ ਢਲ ਪਰਛਾਵਾਂ ਹੁੰਦਾ ਹੈ, ਕੋਲ ਪੈਸਾ ਹੋਏ ਤੇ ਝੱਟ ਲੈ ਆਈਦਾ ਵਾ। ਮਾਣ ਉਸ ਚੀਜ਼ ਦਾ ਕਰੀਦਾ ਹੁੰਦਾ ਹੈ, ਭੈਣ ਭਰਾਵਾਂ ਦੇ ਵਿੱਚ ਰਲ ਕੇ ਬਈਏ, ਕੋਈ ਆਇਆ ਗਿਆ ਹੋਏ, ਕਿਸੇ ਨੂੰ ਪਤਾ ਹੁੰਦਾ ਵੀ ਇਹਦਾ ਕੋਈ ਹੈਗਾ ਵਾ।
ਇਹਨੂੰ ਤੇ ਕੋਈ ਸਾਰ ਹੀ ਨਹੀਂ ਹੈਗੀ ਤੇ ਮੇਰੇ ਕੋਲ ਨਹੀਂ ਜੋ ਹੋਰ ਬਰਦਾਸ਼ਤ ਹੁੰਦਾ ਹੈਗਾ, ਨਾ ਕੋਈ ਲਾਗੋਂ ਕੰਮ ਕਰਾਉਂਦੀ ਆ, ਨਾ ਲੈਣਾ ਨਾ ਦੇਣਾ, ਸਾਰਾ ਦਿਨ ਮੈਂ ਰਸੋਈ 'ਚ ਮਰਦੀ ਰਹਿੰਦੀ ਆ, ਇਹ ਕੀ ਕਰਦੀ ਆ ਸਾਰਾ ਦਿਨ? ਮੈਨੂੰ ਨਾ ਵੱਖ ਕਰੋ, ਸਿੱਧੀ ਜਿਹੜੀ ਗੱਲ। ਤੇ ਤੁਹਾਡਾ ਦਿਲ ਕਰਦਾ ਵਾ ਤੇ ਸਾਡੇ ਵੱਲ ਆ ਜਾਓ ਤੇ ਤੁਹਾਡਾ ਦਿਲ ਕਰਦਾ ਤੇ ਉੱਧਰ ਚਲ ਜਾਓ, ਇਹ ਨਹੀਂ ਮੈਨੂੰ ਕੋਈ ਵੀ ਹੈਗਾ।
ਨਾਲੇ ਮੇਰੀ ਗੱਲ ਸੁਣ, ਇਹ ਵੀ ਗੱਲ ਸੱਚੀ ਹੈ, ਜਦੋਂ ਆਪਣਾ ਕਰੇਗੀ ਨਾ ਫੇਰ ਪਤਾ ਲੱਗੇਗਾ ਕਿੰਨੀ ਥਾਈਂ ਭੁੜਕ ਕੇ ਰੋਟੀ ਪੱਕਦੀ ਹੈ। ਦੂਜੇ ਨਾਲ ਤੇ ਗੱਲਾਂ ਕਰ ਲਈਦੀਆਂ, ਲੈ ਆਖਰ ਆ ਗਈ ਹੈ, ਬੈਠੀ ਬੈਠੀ ਮੈਨੂੰ ਦਿੰਦੀ ਹੋਏ ਤੇ ਇਹ ਵੀ ਮੰਗ ਲੈਂਦੀ ਹੈ ਪਰੋਹ ਦਾਣੀ।
ਤੁਹਾਡੀ ਗੱਲ ਸੱਚੀ ਆ ਮੰਮੀ, ਨਾਲੇ ਆਪ ਹੱਥੀਂ ਰੋਟੀ ਪਕਾਏਗੀ ਨਾ ਤੇ ਇਹਨੂੰ ਪਤਾ ਲੱਗੇਗਾ ਵੀ ਰੋਟੀ ਕਿਸ ਤਰ੍ਹਾਂ ਪੱਕਦੀ ਆ।
ਇਹ ਤੇ ਗੱਲ ਤੇਰੀ ਠੀਕ ਹੈ ਸੰਦੀਪ, ਤੇ ਕਵਲ ਨੂੰ ਵੀ ਕਹਿ ਦੇ ਜਾ ਕੇ।
ਮੰਮੀ, ਮੈਂ ਤੇ ਨਹੀਂ ਜੀ ਉਹਨੂੰ ਕਹਿਣਾ ਹੈਗਾ, ਤੁਸੀਂ ਉਹਨੂੰ ਕਹੋ ਜਾ ਕੇ।
ਚੱਲ ਮੈਂ ਆਨੀ ਆ ਫਿਰ।
ਚੱਲ ਹੁਣ ਪਤਾ ਲੱਗੇਗਾ ਨਾ ਕਵਲ ਨੂੰ, ਸਾਰਾ ਦਿਨ ਮੰਜਾ ਹੀ ਤੋੜਦੀ ਰਹਿੰਦੀ ਆ। ਕਿਹੜਾ ਨਹੀਂ ਭਲਾ ਇਹਨੂੰ ਕੰਮ ਕਰਨਾ ਪੈਣਾ, ਆਟਾ ਵੀ ਗੁੰਨਣਾ ਪੈਣਾ ਵਾ, ਸਬਜ਼ੀ ਵੀ ਬਣਾਉਣੀ ਪੈਣੀ ਆ। ਭਾਵੇਂ ਦੋ ਹੀ ਟਿੱਕੀਆਂ ਲਾਏ ਹਾਂ ਆਪਣੇ ਵਾਸਤੇ, ਅਕਸਰ ਕੁੜੀ ਵੀ ਆ, ਉਹਦਾ ਵੀ ਤੇ ਕਰੇਗੀ ਨਾ। ਹੁਣ ਵੇਖਾਂਗੀ ਨਾ ਤੇਰਾ ਜਿਹੜਾ ਦਾਜ ਆ ਉਹ ਕਿੰਨਾ ਕਿ ਤੈਨੂੰ ਰੋਟੀਆਂ ਪਕਾ ਕੇ ਦਿੰਦਾ ਵਾ।
ਸਨਮ, ਕੀ ਕਰਨੀ ਆ?
ਚਾਚੀ ਜੀ, ਕੰਮ ਕਰਨ ਡਈ ਮੈਂ।
ਤੂੰ ਮੇਰਾ ਬਾਊ ਜਾ ਕੇ ਨਾ ਆਪਣੇ ਕਮਰੇ 'ਚ ਕਰ ਲਾ ਹਾਂ, ਇੱਥੇ ਮੈਂ ਆਪ ਲੰਮੇ ਪੈਣ ਲੱਗੀ ਆ।
ਚਾਚੀ ਜੀ, ਉਧਰ ਨਾ ਪੇਂਟ ਹੋਣ ਡਿਆ ਸੀ, ਤਾਂ ਹੀ ਤੇ ਮੈਂ ਇੱਧਰ ਆ ਕੇ ਕੰਮ ਕਰਦੀ ਪਈ।
ਚੱਲ ਜੀ, ਉਧਰ ਪੇਂਟ ਹੋਣੇ, ਤੂੰ ਹੋਰ ਕਿਤੇ ਜਾ ਕੇ ਕਰ ਲਾ, ਕਿੰਨੀ ਜਗ੍ਹਾ ਵਾ। ਜਾ ਮੇਰਾ ਬਾਊ ਉੱਠ।
ਸਨਮਾ, ਤੂੰ ਇੱਥੇ ਬਹਿ ਕੇ ਆਪਣਾ ਹੋਮਵਰਕ ਕਰਨ ਡਈ ਆ ਇੰਨੇ ਘੱਟੇ ਦੇ ਵਿੱਚ, ਤੇ ਤੈਨੂੰ ਤੇ ਮੈਂ ਕਮਰੇ 'ਚ ਬਿਠਾ ਲਿਆ ਸੀ।
ਮੰਮਾ, ਉਧਰ ਚਾਚੀ ਆ ਗਏ ਸੀ, ਉਹ ਕਹਿੰਦੇ ਮੈਂ ਸੋਣਾ ਵਾ ਤੇ ਤੂੰ ਦੂਸਰੇ ਕਮਰੇ 'ਚ ਚਲ ਜਾ।
ਹਾਏ ਹਾਏ, ਕਵਲ ਦਾ ਦਿਮਾਗ ਤੇ ਨਹੀਂ ਖਰਾਬ ਹੋਇਆ? ਉਹਨੂੰ ਸੌਣ ਦੀ ਆਖਰ ਆਈ ਆ, ਉਹਨੂੰ ਨਹੀਂ ਪਤਾ ਵੀ ਉਧਰ ਪੇਂਟ ਹੋਣ ਡਿਆ ਵਾ ਤੇ ਕਿੱਥੇ ਬਹੇਗੀ ਤੂੰ?
ਉਹਨਾਂ ਨੂੰ ਮੈਂ ਕਿਹਾ ਸੀ, ਉਹ ਕਹਿੰਦੇ ਘਰ 'ਚ ਦੂਸਰੇ ਕਮਰੇ ਵੀ ਤੇ ਹੈਗੇ ਆ, ਉੱਥੇ ਚਲ ਜਾ, ਮੈਂ ਸੋਣਾ ਵਾ। ਮੈਂ ਕਿਹਾ ਚਲੋ ਠੀਕ ਆ।
ਤੂੰ ਪੁੱਤ ਕਿਉਂ ਗਿਆ ਠੀਕ? ਤੂੰ ਕਹਿਣਾ ਸੀ ਚਾਚੀ ਜੀ ਵੀ ਉਧਰ ਤੇ ਪੇਂਟ ਹੋਣ ਡਿਆ ਤੇ ਬਾਕੀ ਸਾਰੀ ਜਗ੍ਹਾ ਤੇ ਡਸਟ ਆ ਤੇ ਮੈਂ ਭਲਾ ਕਿੱਥੇ ਬਵਾਂ, ਮੈਨੂੰ ਇੱਕ ਪਾਸੇ ਬਹਿ ਲੈਣ ਦਿਓ। ਉਹਨੇ ਸੌਣਾ ਹੀ ਸੀ, ਉਹਨੇ ਕਿਹੜਾ ਉੱਤੇ ਵਿਹਲਣਾ ਸੀ। ਕਵਲ ਦੀ ਵੀ ਨਾ ਹੱਦ ਹੀ ਮੁੱਕ ਗਈ ਆ। ਦੱਸ ਕੁੜੀ ਨੇ ਆਪਣਾ ਹੋਮਵਰਕ ਕਰਨਾ ਵਾ, ਇਹਨੇ ਕਿਹੜਾ ਰੌਲਾ ਪਾਉਣਾ ਸੀ, ਤੇ ਇੱਕ ਪਾਸੇ ਬੈਠੀ ਬੈਠੀ ਕਰ ਲੈਂਦੀ।
ਕੋਈ ਨਹੀਂ ਮੰਮਾ, ਰਹਿਣ ਦਿਓ, ਹੁਣ ਮੈਂ ਇੱਥੇ ਬੈਠੀ ਆ, ਮੈਂ ਕੰਮ ਕਰ ਲੈਣਾ ਵਾ, ਐਵੇਂ ਨਾ ਤੁਸੀਂ ਚਲ ਜਿਓ ਉੱਧਰ।
ਕੋਈ ਗੱਲ ਨਹੀਂ ਪੁੱਤ, ਤੂੰ ਆਪਣਾ ਹੋਮਵਰਕ ਕਰ ਤੇ ਮੈਂ ਆਉਣੀ ਆ ਹੁਣੇ। ਕਵਲ।
ਹਾਂਜੀ ਦੀਦੀ, ਦੱਸੋ।
ਨਹੀਂ, ਤੂੰ ਤਾਂ ਇੱਥੇ ਫੋਨ ਵੇਖਣ ਡਈ ਆ ਤੇ ਕੁੜੀ ਨੂੰ ਤੂੰ ਬਾਹਰ ਕੱਢਤਾ ਵਾ ਵੀ ਮੈਂ ਸੌਣ ਲੱਗੀ ਆ।
ਫਿਰ ਕੀ ਹੋਇਆ ਦੀਦੀ, ਮੈਂ ਤੈਨੂੰ ਉਂਝ ਹੀ ਕਿਹਾ ਵੀ ਚੱਲ ਦੂਜੇ ਕਮਰੇ 'ਚ ਜਾ ਕੇ ਤੂੰ ਕੰਮ ਕਰ ਲੈ, ਇੱਥੇ ਮੈਂ ਬਹਿਣਾ ਵਾ।
ਤੇ ਤੈਨੂੰ ਨਹੀਂ ਪਤਾ ਵੀ ਦੂਸਰੇ ਕਮਰੇ 'ਚ ਪੇਂਟ ਹੋਣ ਡਿਆ ਵਾ, ਉਹ ਕਿੱਥੇ ਵਿਚਾਰੀ ਜਾ ਕੇ ਬਹੇ?
ਹਾਏ ਹਾਏ ਦੀਦੀ, ਇੱਥੇ ਕਿਹੜਾ ਹੋਰ ਕਮਰੇ ਹੈ ਨਹੀਂ, ਕਿੰਨੇ ਕਮਰੇ ਨੇ, ਉੱਥੇ ਜਾ ਕੇ ਬਹਿ ਜੀ ਹਾਂ।
ਤੇ ਇਹ ਕਿਹਦਾ ਕਮਰਾ ਵਾ? ਵੇਖਿਆ ਜਾਏ ਤੇ ਇਹ ਤੇ ਸਾਡਾ ਕਮਰਾ ਵਾ, ਤੇਰੇ ਕਮਰੇ 'ਚ ਤੇ ਪੇਂਟ ਹੋਣ ਡਿਆ ਵਾ।
ਹਾਏ ਤੇ ਫਿਰ ਕੀ ਹੋਇਆ ਵਾ ਜੇ ਉਹਨੂੰ ਕੁੜੀ ਨੂੰ ਮੈਂ ਘਲਾ ਹੀ ਦਿੱਤਾ ਵਾ ਤਾਂ?
ਤੈਨੂੰ ਨਹੀਂ ਪਤਾ ਉਹਨੂੰ ਡਸਟ ਤੋਂ ਕਿੰਨੀ ਇਨਫੈਕਸ਼ਨ ਹੋ ਜਾਂਦੀ ਆ? ਉਹ ਜਾ ਕੇ ਵੇਖ ਕਿੰਨੀ ਡਸਟ ਦੇ ਵਿੱਚ ਪੜਨ ਡਈ ਆ।
ਚੱਲ ਕੋਈ ਗੱਲ ਨਹੀਂ, ਮੈਂ ਉੱਠ ਜੇ ਉਹਨੂੰ ਘੱਲ ਦੋ, ਇੱਥੇ ਬਹਿ ਜਾਂਦੀ ਹੈ, ਕੋਈ ਗੱਲ ਨਹੀਂ।
ਮੈਂ ਇਹ ਗੱਲ ਨਹੀਂ ਕੀਤੀ ਹੈਗੀ, ਤੂੰ ਤੇ ਲੜਾਈ ਨੂੰ ਆਵਾਜ਼ਾਂ ਮਾਰਨ ਡਈ ਆ। ਇੰਨੀ ਬੜੀ ਜਗ੍ਹਾ ਵਾ, ਜੇ ਉਹ ਵੀ ਇੱਕ ਪਾਸੇ ਬੈਠੀ ਪੜ੍ਹਦੀ ਰਹਿੰਦੀ ਤੇ ਕੋਈ ਏਡੀ ਵੱਡੀ ਗੱਲ ਵੀ ਨਹੀਂ ਹੈਗੀ। ਉਹਨੇ ਕਿਹੜਾ ਤੈਨੂੰ ਡਿਸਟਰਬ ਕਰਨਾ ਸੀ? ਉਹ ਤੇ ਕੁਝ ਕਹਿੰਦੀ ਨਹੀਂ ਵਿਚਾਰੀ।
ਕਹਿੰਦੀ ਕਿਉਂ ਨਹੀਂ ਆ? ਉਹਨੇ ਕਿਹਾ ਹੋਣਾ ਤੁਹਾਨੂੰ ਤੇ ਤੁਸੀਂ ਮੇਰੇ ਨਾਲ ਝੱਟ ਹੀ ਲੜਨ ਆ ਗਏ ਹੋ।
ਤੈਨੂੰ ਪਤਾ ਵੀ ਉਹਨੇ ਮੈਨੂੰ ਕਿਹਾ ਵਾ? ਉਹਨੇ ਨਹੀਂ ਮੈਨੂੰ ਘੱਲਿਆ ਹੈਗਾ, ਮੈਂ ਆਪਣੇ ਆਪ ਆਈ ਆ। ਤੇ ਨਾਲੇ ਤੂੰ ਮੈਨੂੰ ਕਹਿਣ ਡਈ ਆ ਵੀ ਮੈਂ ਉੱਠਣਾ ਵਾ, ਚੱਲ ਹੁਣ ਉੱਠ।
ਮੈਂ ਉੱਠਣਾ ਨਹੀਂ ਹੈਗਾ ਜੀ, ਇੰਨੀ ਗੱਲ ਹੈ ਉਹਨੂੰ ਕਹਿ ਵੀ ਲਾਗੇ ਆਣ ਕੇ ਪੜ੍ਹ ਲੈ, ਤੇ ਪਰ ਮੈਂ ਫੋਨ ਵੇਖਣਾ, ਫੇਰ ਨਾ ਕਹੇ ਵੀ ਚਾਚੀ ਫੋਨ ਬੰਦ ਕਰ ਤੇ ਮੈਂ ਪੜ੍ਹਨ ਡਈ ਆ, ਵੀ ਮੇਰੀ ਪੜ੍ਹਾਈ ਖਰਾਬ ਹੁੰਦੀ ਹੈ।
ਅੱਗੇ ਭਲਾ ਉਹ ਤੈਨੂੰ ਕਿੰਨਾ ਕੁ ਕਹਿੰਦੀ ਆ ਵੀ ਚਾਚੀ ਜੀ ਫੋਨ ਬੰਦ ਕਰੋ? ਉਹ ਜਦੋਂ ਹੀ ਪੜ੍ਹਨ ਬਹੇ ਨਾ ਤੂੰ ਜਾਣ ਕੇ ਉਹਦੇ ਲਾਗੇ ਤੇਜ਼ ਆਵਾਜ਼ 'ਚ ਫੋਨ ਚਲਾਉਂਦੀ ਆ, ਤੇ ਉਹਨੇ ਕਦੀ ਨਹੀਂ ਤੈਨੂੰ ਇੱਕ ਵਾਰੀ ਕਿਹਾ ਹੈਗਾ। ਉਹ ਪਤਾ ਤੇਰੀ ਕਿੰਨੀ ਰਿਸਪੈਕਟ ਕਰਦੀ ਆ। ਤੇ ਰਹੀ ਗੱਲ ਵੀ ਹੁਣ ਆਣ ਕੇ ਬਹਿ ਜੇ, ਪਹਿਲੋਂ ਵੀ ਤੇ ਤੇਰੇ ਲਾਗੇ ਬੈਠੀ ਸੀ ਨਾ, ਉਦੋਂ ਨਾ ਤੂੰ ਉਹਨੂੰ ਠਾਲਦੀ।
ਚੱਲ ਕੋਈ ਗੱਲ ਨਹੀਂ, ਹੁਣ ਕਹਿ ਆ ਜਾ ਤੇ ਲਾਗੇ ਬਹਿ ਕੇ ਪੜ੍ਹ ਲੈ।
ਚੰਗਾ।
ਮੈਂ ਤੇ ਤਾਂ ਉਹਨੂੰ ਆਖਿਆ ਵੀ ਮੈਂ ਫੋਨ ਵੇਖਣਾ ਵਾ, ਤੇ ਹੋਰ ਨਾ ਕਹੇ ਚਾਚੀ ਮੇਰੇ ਲਾਗੇ ਫੋਨ ਵੇਖਣ ਡਈ ਹੈ ਤੇ ਮੈਂ ਲਾਗੇ ਪੜ੍ਹਨ ਡਈ ਆਂ। ਮੈਂ ਤਾਂ ਆਖਿਆ ਸੀ ਉਹਨੂੰ ਵੀ ਚੱਲ।
ਕਵਲ, ਤੂੰ ਇੰਨੀਆਂ ਚਲਾਕੀਆਂ ਨਾ ਕਰਿਆ ਕਰ। ਤੇਰੀਆਂ ਚਲਾਕੀਆਂ ਜਿਹੜੀਆਂ ਨਾ ਮੇਰੇ ਅੱਗੇ ਨਹੀਂ ਚੱਲਣੀਆਂ ਹੈਗੀਆਂ। ਬਥੇਰੀਆਂ ਚੱਲ ਗਈਆਂ ਅੱਗੇ।
ਕੋਈ ਗੱਲ ਨੀ, ਜੋ ਤੁਸੀਂ ਕਹਿਣਾ ਕਹਿ ਲਓ।
ਕਵਲ, ਬਹਿ ਜਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਜ਼ਰੂਰੀ।
ਮੰਮੀ ਦੱਸੋ, ਕਿਹੜੀ ਗੱਲ ਜ਼ਰੂਰੀ ਹੈ?
ਗੱਲ ਮੈਂ ਇਹ ਕਰਨੀ ਹੈ ਵੀ ਸੰਦੀਪ ਨੇ ਜਵਾਬ ਦੇ ਦਿੱਤਾ ਹੈ ਵੀ ਮੈਂ ਵੱਖ ਹੋ ਜਾਣਾ ਵਾ, ਤੇ ਆਪੋ ਆਪਣਾ ਕੰਮ ਕਰਿਆ ਕਰੋ, ਆਪੋ ਆਪਣੀ ਪਕਾਇਆ ਕਰੋ, ਖਾਇਆ ਕਰੋ, ਚੁੱਲ੍ਹਾ ਚੌਂਕਾ ਵੱਖ ਕਰੋ, ਭਾਂਡੇ ਵੀ ਤੁਹਾਨੂੰ ਵੱਖ ਕਰਕੇ ਦੇ ਦੇਣੀ ਆ। ਨਾ ਤੂੰ ਇਹਦੇ ਵਿਹੜੇ ਜਾਏਂਗੀ ਤੇ ਨਾ ਉਹ ਤੇਰੇ ਵਿਹੜੇ ਆਏਗੀ।
ਮੰਮੀ, ਵੱਖ ਹੋਣਾ ਵਾ? ਅੱਗੇ ਵੀ ਕਿੰਨੇ ਕੇ ਜੀ ਆ ਜਿਹੜੇ ਵੱਖ ਹੋਣਾ ਵਾ? ਮੈਂ ਤਾਂ ਨਹੀਂ ਜੇ ਵੱਖ ਹੋਣਾ।
ਕਿਉਂ, ਹੋਣਾ ਕਿਉਂ ਨਹੀਂਗਾ? ਹੁਣ ਤੈਨੂੰ ਮੱਤ ਆ ਗਈ ਹੈ, ਵੱਖ ਨਹੀਂ ਹੋਣਾ? ਬੜਾ ਚਿਰ ਹੋ ਗਿਆ ਵੇਖਦਿਆਂ ਨੂੰ।
ਮੰਮੀ, ਏਦਾਂ ਨਹੀਂ ਜੇ ਹੋਣਾ, ਮੈਂ ਤਾਂ ਨਹੀਂ ਵੱਖ ਹੋਣਾ। ਜੇ ਰਹੀ ਗੱਲ ਕੰਮ ਦੀ ਤੇ ਕੋਈ ਨਹੀਂ, ਕੰਮ ਮੈਂ ਦੀਦੀ ਨਾਲ ਕਰਾ ਲਿਆ ਕਰਾਂਗੀ, ਰਲ ਮਿਲ ਕੇ ਹੀ ਕਰ ਲਿਆ ਕਰਾਂਗੇ, ਪਰ ਵੱਖ ਨਾ ਕਰਿਓ ਸਾਨੂੰ।
ਨਹੀਂ ਕਵਲ, ਬੜਾ ਚਿਰ ਹੋ ਗਿਆ ਇਹ ਕੰਮ ਵੇਂਦਿਆਂ ਨੂੰ, ਹੁਣ ਆਪੋ ਆਪਣਾ ਕਰੋ ਤੇ ਆਪੋ ਆਪਣਾ ਖਾਓ।
ਹਾਏ ਮੰਮੀ, ਤੁਹਾਨੂੰ ਮੈਂ ਕਹਿਣ ਤੇ ਡਈ ਏ ਵੀ ਕੋਈ ਨਹੀਂ, ਮੈਂ ਦੀਦੀ ਨਾਲ ਰਲ ਕੇ ਕੰਮ ਕਰ ਲਿਆ ਕਰਾਂਗੇ ਦੋਵੇਂ ਜਾਣੀਆਂ, ਤੇ ਫੇਰ ਕਾਹਦੇ ਲਈ ਵੱਖ ਹੋਣਾ ਵਾ? ਜੇ ਤੁਸੀਂ ਨਹੀਂ ਨਾ ਮੰਨਣ ਦੇ ਤੇ ਮੈਂ ਦੀਦੀ ਨਾਲ ਜਾ ਕੇ ਗੱਲ ਕਰ ਲੈਣੀ ਆ।
ਕੋਈ ਨਹੀਂ, ਜਾ ਕੇ ਨਾ ਆਪੇ ਕਰ ਲਈਂ, ਮੈਂ ਨਹੀਂ ਉਹ ਕਰਨੀ।
ਕੋਈ ਗੱਲ ਨਹੀਂ, ਮੈਂ ਆਪੇ ਕਰ ਲਾਂਗੀ। ਕਹਿ ਤੇ ਮੈਂ ਦਿੱਤਾ ਨਾ, ਦੋ ਦਿਨ ਹੀ ਕੰਮ ਕਰਾਂਗੀ, ਬਾਅਦ ਚ ਫੇਰ ਇਦਾਂ ਹੀ ਕਰਨਾ ਵਾ, ਫੇਰ ਆਪੇ ਪੱਕੀਆਂ ਪਕਾਈਆਂ ਖਾਇਆ ਕਰਾਂਗੀ ਵਿਹਲੀ।